ਚਾਬੀ ਦਾ, ਚਾਬੀ ਦੇ। ਚਾਬੀ ਲਿਆ, ਜਿੰਦਾ ਲਾਉਣਾ। ਜਿੰਦਾ ਦਾ ਕਿੱਥੇ? ਦੁਕਾਨ ਦਾ ਜਿੰਦਾ ਕਿੱਥੇ?
ਉਹਨੂੰ ਤਾਂ ਛੁਡਾਓ ਯਾਰ।
ਉਹਨੂੰ ਕਹਿ ਦਿੰਦੇ ਉਹਨੂੰ।
ਉਹ ਇਹਨੂੰ ਸਰਪੰਚ ਆ ਕਿਆ ਬਿਮਾਰ ਹੈ।
ਕਹਿੰਦੇ ਅਸੀਂ ਸਨਮਾਨਿਤ ਵੀ ਕਰਨਾ ਹੈ। ਜੇ ਤੁਸੀਂ ਉਹੋ ਜਿਹੀ ਬਾਈਟ ਲੈਣੀ ਹੈ।
ਅੱਛਾ, ਪਹਿਲਾਂ ਵੀ ਚਮਕਾ ਕੇ ਆਏ?
ਨਹੀਂ, ਜੇ ਕੋਈ ਇਹੋ ਜਿਹੀ ਪੋਜ਼ਿਟਿਵ ਬਾਈਟ ਲੈਣੀ।
ਠੀਕ ਹੈ। 00365।
ਠੀਕ ਹੈ। ਆਈ ਰਹੋ ਸਰ।
ਆਪਣੇ ਵੀ ਕਈ ਮੋਟਰਾਂ ਲੈ ਕੇ ਗਏ ਪੁੱਤ।
ਮੈਂ ਅਵਤਾਰ ਸਿੰਘ, ਗ੍ਰਾਮ ਪੰਚਾਇਤ ਨਾਨਕਪੁਰਾ ਪਿੰਡ ਧੌਲਾ, ਜੋ ਕਿ ਮੇਰੀ ਪਤਨੀ ਮਨਜੀਤ ਕੌਰ ਇਸ ਵਕਤ ਸਰਪੰਚ ਨੇ। ਮੈਂ ਸਮੁੱਚੇ ਪੁਲਿਸ ਪ੍ਰਸ਼ਾਸਨ ਦਾ, ਖਾਸ ਕਰਕੇ ਸਾਡੇ ਸਤਿਕਾਰਯੋਗ ਸਰਦਾਰ ਸ਼ਰੀਫ ਸਿੰਘ ਸ਼ਰੀਫ ਖਾਨ ਜੀ, ਐਸਐਚਓ ਰੂੜੇਕੇ ਕਲਾਂ, ਉਹਨਾਂ ਦੀ ਸਮੁੱਚੀ ਟੀਮ ਦਾ ਪਿੰਡ ਧੌਲਾ ਵੱਲੋਂ, ਪੰਜੇ ਪੰਚਾਇਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੀ ਮਾਤਰਾ ਦੇ ਵਿੱਚ ਰਵੀ ਮੈਡੀਕਲ ਤੋਂ ਕੈਪਸੂਲ ਤੇ ਟ੍ਰੈਮਾਡੋਲ ਦੀਆਂ ਗੋਲੀਆਂ ਫੜੀਆਂ ਨੇ, ਕਿਉਂਕਿ ਕਾਫੀ ਟਾਈਮ ਤੋਂ ਧੰਦਾ ਚੱਲ ਰਿਹਾ ਸੀਗਾ। ਪਿੰਡ ਵਿੱਚ ਚਰਚਾ ਸੀ ਇਸ ਬੰਦੇ ਦੀ ਵੀ ਇੱਥੇ ਕੋਈ ਕਾਰਵਾਈ ਨਹੀਂ ਹੋਣੀ, ਤੇ ਜਦੋਂ ਵੀ ਪੁੱਛਦੇ ਸੀ, ਹੁਣ ਵੀ ਗੱਲਬਾਤ ਹੋਈ ਹੈ ਸਾਡੀ ਪ੍ਰਸ਼ਾਸਨ ਨਾਲ, ਕਹਿੰਦੇ ਨੇ ਜੀ ਲੋਕ ਕਹਿੰਦੇ ਨੇ ਵੀ ਛੇਤੀ ਛੁੱਟ ਜੂ ਬੰਦਾ। ਇਹ ਦੱਸ ਰਹੇ ਨੇ ਸਾਡੇ ਰੂੜੇਕੇ ਕਲਾਂ ਦੇ ਐਸਐਚਓ ਸਾਹਿਬ, ਕਹਿੰਦੇ ਜੀ ਸਾਰੀ ਉਮਰ ਨਹੀਂ ਛੁੱਟਦੇ ਜਿਹੜੇ ਹਿਸਾਬ ਨਾਲ ਇਹਨਾਂ 'ਤੇ ਪਰਚਾ ਪਾਇਆ। ਤੇ ਤੁਸੀਂ ਦੇਖਦੇ ਹੋ ਜਿਹੜਾ ਮੈਡੀਕਲ ਸਟੋਰ ਹੈ, ਇਹਦੇ ਸੀਲ ਲੱਗੀ ਹੈ। ਇਹ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਤਿਹਾਸ ਬਣ ਜੂਗਾ ਕਿ ਵੀ ਇਹ ਦੱਸਿਆ ਕਰਾਂਗੇ ਅਸੀਂ ਵੀ ਦੇਖੋ ਕਿਸੇ ਟਾਈਮ ਇੱਥੇ ਨਸ਼ਾ ਵੇਚਦਾ ਸੀ ਬੰਦਾ ਇਹ, ਅੱਜ ਇਹਦੀ ਦੁਕਾਨ ਸੀਲ ਕਰੀ ਹੈ। ਦੇਖੋ 10 ਸਾਲ 20 ਸਾਲ ਜਿੰਨਾ ਚਿਰ ਉਹ ਰਹੂ ਯਾਦਗਾਰ ਤਾਂ ਇਹਦਾ ਹਰ ਵਕਤ ਉਹ ਦੇ ਸਮੁੱਚੇ ਨਗਰ ਵੱਲੋਂ, ਕਲੱਬਾਂ ਵੱਲੋਂ ਅਤੇ ਹੋਰ ਵੀ ਸਮਾਜ ਸੇਵੀਆਂ ਵੱਲੋਂ ਅਸੀਂ ਪੂਰਾ ਸਹਿਯੋਗ ਦੇਵਾਂਗੇ। ਹੋਰ ਵੀ ਜਿਹੜੇ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਖਾਂਦਾ ਹੈ, ਉਹ 'ਤੇ ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਤੁਹਾਡੇ ਨਾਲ ਹੈ, ਚੱਤੋ ਪਹਿਰ 24 ਘੰਟੇ ਤਹਿ ਦਿਲੋਂ ਮਦਦ ਕਰਾਂਗੇ। ਧੰਨਵਾਦ।
ਮੇਰਾ ਨਾਮ ਗੁਰਮੀਤ ਸਿੰਘ ਜੀ, ਮੇਰੀ ਪਤਨੀ ਰਜਿੰਦਰ ਕੌਰ ਜੋ ਮੌਜੂਦਾ ਸਰਪੰਚ ਨੇ ਨਗਰ ਪੰਚਾਇਤ ਧੌਲਾ ਦੇ ਮੇਨ ਦੇ। ਅਤੇ ਅਸੀਂ ਸਰਦਾਰ ਸ਼ਰੀਫ ਖਾਨ ਜੀ ਜੋ ਰੂੜੇਕੇ ਕਲਾਂ ਵਿਖੇ SHO ਸਾਹਿਬ ਸੇਵਾ ਨਿਭਾ ਰਹੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਨਸ਼ਿਆਂ ਦੇ ਖਿਲਾਫ। ਜੋ ਰਵੀ ਮੈਡੀਕੋਜ ਨੂੰ ਸੀਲ ਕੀਤਾ ਗਿਆ ਕੱਲ੍ਹ, ਜਿਨ੍ਹਾਂ ਤੋਂ ਨਸ਼ੇ ਦੇ ਪਦਾਰਥ ਜਿਵੇਂ ਸਿਗਨੇਚਰ ਅਤੇ ਟਰਮਾਡੋਲ ਗੋਲੀਆਂ ਫੜੀਆਂ ਗਈਆਂ ਨੇ। ਸੋ ਅਸੀਂ ਸਾਰੇ ਪੰਜੇ ਸਰਪੰਚਾਂ ਵੱਲੋਂ, ਅਸੀਂ ਸਾਰੇ ਨਗਰ ਵੱਲੋਂ ਆਪਣੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਨਾਲ ਰਲ ਕੇ ਮੰਨ ਕੇ ਜੋ ਵੀ ਇਹ ਕੰਮ ਕਰ ਰਹੇ ਆ, ਨਾਲ ਰਲ ਮਿਲ ਕੇ ਕੰਮ ਕਰਾਂਗੇ। ਜਦੋਂ ਪੰਚਾਇਤ ਬਣੀ ਹੈ ਜੀ, ਅਸੀਂ ਮਤਾ ਪਾਸ ਕੀਤਾ ਜੀ ਨਸ਼ਿਆਂ ਦੇ ਖਿਲਾਫ ਕਿ ਸਾਡਾ ਕੋਈ ਵੀ ਪੰਚ ਜਾਂ ਸਰਪੰਚ ਜੋ ਵੀ ਕੋਈ ਨਸ਼ਾ ਵੇਚਦਾ ਫੜਿਆ ਗਿਆ ਜਾਂ ਵੇਚ ਰਿਹਾ ਹੈਗਾ, ਉਸ ਦੇ ਖਿਲਾਫ ਮੰਨ ਕੇ ਸਾਡਾ ਕੋਈ ਪੰਚ ਸਰਪੰਚ ਥਾਣੇ ਜਾਂ ਕਿਤੇ ਵੀ ਕੋਰਟ ਕਚਹਿਰੀ ਵਿੱਚ ਨਹੀਂ ਜਾਊਗਾ। ਹਾਂਜੀ, ਬਿਲਕੁਲ ਜੀ, ਬਹੁਤ ਸ਼ਲਾਘਾਯੋਗ ਕਦਮ ਹੈ ਸਰਦਾਰ ਸਰੀਫ ਖਾਨ ਜੀ ਦਾ, ਜੋ ਇਹਨਾਂ ਨੇ ਉਦਮ ਚੱਕਿਆ ਨਸ਼ਿਆਂ ਦੇ ਖਿਲਾਫ, ਅਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਰਾਮ ਸਿੰਘ, ਸਾਬਕਾ ਸਰਪੰਚ ਪਿੰਡ ਧੌਲਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸਾਰੇ ਪਿੰਡ ਵੱਲੋਂ ਧੰਨਵਾਦ ਕਰਦਾ ਐਸਐਚਓ ਸਾਹਿਬ ਦਾ, ਸਰੀਫ ਖਾਨ ਦਾ, ਜਿਹੜਾ ਨੇ ਐਡਾ ਵੱਡਾ ਕੰਮ ਕਰਿਆ। ਮੈਂ ਕਹਿੰਦਾ ਵੀ ਆਪਣੇ ਏਰੀਏ 'ਚ ਪਤਾ ਲੱਗ ਗਿਆ ਵੀ ਧੌਲੇ ਪਿੰਡ ਡਰੱਗ ਵੇਚਦਾ ਜੀ, ਉਹਨੂੰ ਨੱਥ ਪਾਈ ਹੈ। ਅਤੇ ਇਹ ਹਰ ਇੱਕ ਅਫਸਰ ਨੂੰ ਇਹੀ ਗੱਲ ਕਰਨੀ ਚਾਹੀਦੀ ਜਿਹੜਾ ਕੁਛ ਸਰੀਫ ਖਾਨ ਨੇ ਕਰਿਆ ਗਾ। ਬਹੁਤ ਹੀ ਬਹੁਤ ਧੰਨਵਾਦ ਇਹਨਾਂ ਦਾ।
ਉਪਰਾਲੇ ਕਰਨੇ ਚਾਹੀਦੇ ਆ।
ਹਾਂਜੀ, ਇਹ ਵੀ ਪੰਚਾਇਤਾਂ ਨੂੰ ਮਤੇ ਪਾਉਣੇ ਚਾਹੀਦੇ ਆ। ਬਹੁਤ ਮੈਂ ਕਹਿੰਦਾ ਵੀ ਐਸਐਚਓ ਸਾਹਿਬ ਨੂੰ ਥੋੜ੍ਹੇ ਚਿਰ 'ਚ ਅਸੀਂ ਡਿਪਟੀ ਸਾਹਿਬ ਦੇਖਣਾ ਚਾਹੁੰਦੇ ਹਾਂ, ਕਿਉਂ ਸਾਡੇ ਪਿੰਡਾਂ ਦੇ ਵਿੱਚ ਸ਼ਾਂਤ ਕਰਤਾ ਮਾਹੌਲ। ਮੈਨੂੰ ਲੱਗਦਾ ਵੀ ਹੋਇਆ 15-20 ਕੁ ਦਿਨ ਹੀ ਹੋਏ ਨੇ ਆਇਆਂ ਨੂੰ। 15-20 ਦਿਨਾਂ ਦੇ ਵਿੱਚ ਅਸੀਂ ਇੱਥੇ ਕੋਈ ਮੋਟਰਸਾਈਕਲ, ਕੋਈ ਹੁੱਲੜਬਾਜ਼ੀ ਨਹੀਂ ਦੇਖੀ। ਉਦੋਂ ਬਾਅਦ ਸਾਨੂੰ ਤਾਂ ਪਹਿਲਾਂ ਡਰ ਲੱਗਦਾ ਹੁੰਦਾ ਸੀ ਬਾਜ਼ਾਰ 'ਚ ਬੈਠਿਆਂ ਨੂੰ ਵੀ ਕੋਈ ਇੱਧਰ ਦੀ ਨਾ ਮਾਰ ਲਏ ਮੋਟਰਸਾਈਕਲ, ਕੋਈ ਇੱਧਰ ਨਾ ਮਾਰੇ, ਪਰ ਹੁਣ ਤਾਂ ਬਹੁਤ ਵਧੀਆ ਮਾਹੌਲ ਹੋ ਗਿਆ। ਕੁੜੀਆਂ ਕਤਰੀਆਂ ਸੇਫ ਨੇ ਅਤੇ ਸਕੂਲਾਂ ਮੂਹਰੇ ਜਵਾਕ ਖੜ੍ਹਨ ਨੂੰ ਹਟ ਗਏ, ਮੁੰਡੇ ਖੜ੍ਹਨ ਨੂੰ ਹਟ ਗਏ, ਬਹੁਤ ਵਧੀਆ। ਸੁੰਨੀਆਂ ਜਗ੍ਹਾ 'ਤੇ ਅੱਗੇ ਮੁੰਡੇ ਬਹਿੰਦੇ ਸੀ, ਹੁਣ ਸਾਰਾ ਕੁਝ ਸਹੀ ਹੋ ਗਿਆ, ਬਹੁਤ ਵਧੀਆ।
ਜੋ ਕਿ ਸਾਡੇ ਪਿੰਡ ਧੌਲਾ ਵਿਖੇ ਕੱਲ੍ਹ ਥਾਣਾ ਰੂੜੀਕੇ ਕਲਾਂ ਦੇ ਐਸਐਚਓ ਸਰਦਾਰ ਸਰੀਫ ਖਾਨ ਜੀ ਨੇ ਰਵੀ ਮੈਡੀਕਲ ਸਟੋਰ ਦੇ ਉੱਪਰ ਛਾਪਾ ਮਾਰ ਕੇ ਜਿੱਥੋਂ ਬਹੁਤ ਹੀ ਵੱਡੀ ਰਿਕਵਰੀ ਪ੍ਰਾਪਤ ਕੀਤੀ ਆ, ਜਿਹਦੇ ਵਿੱਚ ਟਰਮਾਡੋਲ ਸਿਗਨੇਚਰ ਕੈਪਸੂਲ। ਅਸੀਂ ਆਸ ਕਰਦੇ ਹਾਂ ਕਿ ਸਾਡੀ ਗ੍ਰਾਮ ਪੰਚਾਇਤ ਖੁੱਡੀਪੱਤੀ ਧੌਲਾ, ਪਿੰਡ ਧੌਲਾ, ਨਾਨਕਪੁਰ ਪਿੰਡੀ ਧੌਲਾ, ਫਤਿਹਪੁਰ ਪਿੰਡੀ ਧੌਲਾ ਤੇ ਬਿਲਾਸਪੁਰ ਪਿੰਡੀ ਧੌਲਾ, ਸਾਰੇ ਹੀ ਸਰਪੰਚਾਂ ਵੱਲੋਂ ਅਸੀਂ ਸਰਦਾਰ ਸਰੀਫ ਖਾਨ ਜੀ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਨਾਲ ਹਰੇਕ ਹੀ ਤਰ੍ਹਾਂ ਦਾ ਕੋਆਪਰੇਟ ਕਰਾਂਗੇ। ਨਸ਼ਿਆਂ ਦੇ ਨਾਲ ਅਸੀਂ ਮਿਲ ਕੇ ਲੜਾਂਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਅਜਿਹੇ ਅਫਸਰਾਂ ਦੀ ਲੋੜ ਹੈ ਤੇ ਵੱਧ ਤੋਂ ਵੱਧ ਅੱਗੇ ਆਉਣ ਦੀ ਜ਼ਰੂਰਤ ਹੈ। ਮੇਰਾ ਨਾਮ ਹਮੀਰ ਸਿੰਘ ਹੈ ਜੀ, ਪੱਤੀ ਧੌਲਾ ਜੀ।
ਮੇਰਾ ਨਾਮ ਹੈਗਾ ਜਗਸੀਤ ਸਿੰਘ, ਫਤਿਹਪੁਰ ਪਿੰਡੀ ਗ੍ਰਾਮ ਪੰਚਾਇਤ। ਮੇਰੇ ਘਰ ਦੇ ਸਰਪੰਚ ਨੇ ਗਗਨਦੀਪ ਕੌਰ, ਜੋ ਕਿ ਕੱਲ੍ਹ ਸਾਡੇ ਮੈਡੀਕਲ ਤੇ ਮੰਨ ਕੇ ਚਲੋ ਪੁਲਿਸ ਵੱਲੋਂ ਰੇਡ ਪਈ ਹੈ, ਐਸਐਚਓ ਸਾਹਿਬ ਵੱਲੋਂ, ਸ਼ਰੀਫ ਖਾਨ ਵੱਲੋਂ, ਤਾਂ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਬਹੁਤ ਕੋਸ਼ਿਸ਼ ਸੀਗੀ ਕਿ ਇਹ ਬੰਦੇ 'ਤੇ ਮੰਨ ਕੇ ਮੈਡੀਕਲ 'ਤੇ ਕਿ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜੋ ਕਿ ਕੱਲ੍ਹ ਹੋਈ ਹੈ, ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਭਾਵੇਂ ਦੀ ਚਲੋ ਲੇਟ ਹੋਈ ਹੈ, ਉਹ ਗੱਲ ਜੁਦਾ ਗਈ ਕਿ, ਪਰ ਜਦੋਂ ਹੋਈ ਹੈ ਤਾਂ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਅਸੀਂ ਐਸਐਚਓ ਸਾਹਿਬ ਦਾ, ਸਰੀਫ ਖਾਨ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਨੂੰ ਸਾਥ ਦੇ ਰਹੇ ਨੇ। ਅਸੀਂ ਪਿੰਡ ਦਾ ਵੀ ਕਹਿੰਦੇ ਹਾਂ ਕਿ ਸਾਨੂੰ ਪਿੰਡ ਵੀ ਸਾਥ ਦੇਵੇ, ਕਿਉਂਕਿ ਕੁਛ ਨਾ ਥੋੜ੍ਹੇ ਜਿਹੇ ਵਿੱਚ ਕਹਿੰਦੇ ਆ, ਅਗਲਾ ਕਹਿੰਦਾ ਸੁੱਟ ਜੂਗਾ, ਇਹ ਸੁੱਟ ਜੂਗਾ, ਇਹ ਗੱਲਾਂ ਹੁਣ ਨਹੀਂ ਹੈਗੀਆਂ। ਤਾਂ ਕਰਕੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਐਸਐਚਓ ਸਾਹਿਬ ਦਾ। ਠੀਕ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ? ਕੱਲ੍ਹ ਨਸ਼ਾ ਫੜਿਆ, ਅੱਜ ਸਨਮਾਨ ਹੋ ਰਿਹਾ।
ਮੈਂ ਪਿੰਡ ਨਿਵਾਸੀ ਧੌਲਾ ਦੇ ਜਿੰਨੇ ਹੈਗੇ ਆ ਪੰਚ, ਸਰਪੰਚ ਅਤੇ ਜਿੰਨੀ ਪਬਲਿਕ ਹੈਗੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੇ ਸਹਿਯੋਗ ਨਾਲ ਕੱਲ੍ਹ ਅਸੀਂ ਰੂੜੇਕੇ ਪੁਲਿਸ ਨੇ ਇਹ ਜਿਹੜਾ ਤੁਸੀਂ ਰਵੀ ਮੈਡੀਕੋਜ਼ ਦੇਖ ਰਹੇ ਹੋ, ਇਹਨੂੰ ਕੱਲ੍ਹ ਇਹਦੇ ਵਿੱਚੋਂ ਕਾਫੀ ਵਧੀਆ ਰਿਕਵਰੀ ਕਰਕੇ ਇਹਨੂੰ ਸੀਜ਼ ਕੀਤਾ, ਇਹਨੂੰ ਬੰਦ ਕਰਵਾਇਆ ਗਿਆ। ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਨਸ਼ੇ ਨੂੰ, ਜਿਹੜਾ ਨਸ਼ੇ ਦੇ ਵਿੱਚ ਇਨਵੋਲਵ ਆ, ਉਹਨੂੰ ਬਿਲਕੁਲ ਵੀ ਕੋਈ ਵੀ ਰਿਲੀਫ ਨਹੀਂ ਦੇਣੀ। ਇਸੇ ਕਰਕੇ ਅਸੀਂ ਕੱਲ੍ਹ ਸੋਰਸ ਲਗਾ ਕੇ ਇਹਦੇ ਵਿੱਚੋਂ ਰਿਕਵਰੀ ਕੀਤੀ ਹੈ ਅਤੇ ਪਿੰਡ ਨਿਵਾਸੀਆਂ ਨੂੰ ਇਹਦਾ ਸੁੱਖ ਦਾ ਸਾਹ ਲਿਆ, ਕਿਉਂਕਿ ਇਹ ਬਹੁਤ ਭਾਰੀ ਮਾਤਰਾ 'ਚ ਨਸ਼ਾ ਵੇਚਦਾ ਸੀ। ਪਿੰਡ ਨਿਵਾਸੀ ਇਸ ਗੱਲੋਂ ਖੁਸ਼ ਨੇ ਅਤੇ ਇਹਨਾਂ ਨੇ ਸਨਮਾਨ ਲਈ ਅੱਜ ਮੈਨੂੰ ਬੁਲਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਗੇ ਤੋਂ ਵੀ ਸਰ ਪਿੰਡ ਪੰਚਾਇਤਾਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਮੈਂ ਪਿੰਡ ਪੰਚਾਇਤਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਪਿੰਡ ਵਿੱਚੋਂ ਨਸ਼ੇ ਖਤਮ ਕਰੀਏ। ਜਿਹੜੀ ਹੁਣ ਬਸੰਤ ਆ ਰਹੀ ਹੈ, ਉਹ 'ਤੇ ਚਾਈਨਾ ਡੋਰ ਚੱਲਣੀ ਹੈ ਅਤੇ ਜੇ ਕੋਈ ਚਾਈਨਾ ਡੋਰ ਵੇਚਦਾ ਤਾਂ ਉਹਦੇ ਬਾਰੇ ਪੁਲਿਸ ਨੂੰ ਦੱਸਿਆ ਜਾਵੇ ਤਾਂ ਕਿ ਆਪਾਂ ਕੋਈ ਮਿਸ ਹੈਪਨਿੰਗ ਹੋਣ ਤੋਂ ਬਚਾ ਸਕੀਏ।
ਕਈ ਪਿੰਡਾਂ ਦੇ ਵਿੱਚ ਪੁਲਿਸ ਦਾ ਵਿਰੋਧ ਵੀ ਦੇਖਣ ਨੂੰ ਮਿਲਦਾ ਹੈਗਾ, ਪਰ ਆਹ ਪਿੰਡਾਂ ਦੇ ਵਿੱਚ ਤੁਹਾਡਾ ਸਨਮਾਨ ਹੋ ਰਿਹਾ, ਹੌਸਲਾ ਵਧੇਗਾ ਸਰ ਤੁਹਾਡਾ?
ਬਿਲਕੁਲ ਜੀ, ਜੇ ਪਬਲਿਕ ਸਾਡਾ ਹੌਸਲਾ ਵਧਾਉਂਦੀ ਹੈ ਤਾਂ ਸਾਡਾ ਹੌਸਲਾ ਵੱਧਦਾ। ਅਸੀਂ ਵਧੀਆ ਕੰਮ ਕਰਦੇ ਹਾਂ। ਜਦੋਂ ਪਬਲਿਕ ਸਾਨੂੰ ਐਪਰੀਸ਼ੀਏਟ ਕਰਦੀ ਹੈ ਤਾਂ ਸਾਡਾ ਹੌਸਲਾ ਆਟੋਮੈਟਿਕ ਵੱਧਦਾ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਰ?
ਨੌਜਵਾਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਨਸ਼ੇ ਤੋਂ ਦੂਰ ਰਹੋ, ਮਾੜੀਆਂ ਅਲਾਮਤਾਂ ਤੋਂ ਦੂਰ ਰਹੋ, ਚੋਰੀਆਂ ਚਕਾਰੀਆਂ ਤੋਂ ਦੂਰ ਰਹੋ, ਵਧੀਆ ਕੰਮ ਕਰੋ, ਸਮਾਜ ਸੇਵੀ ਕੰਮ ਕਰੋ, ਆਪਣੇ ਮਾਂ ਪਿਓ ਦਾ ਖਿਆਲ ਰੱਖੋ।
ਨਮਸਕਾਰ ਜੀ। ਕਹਿਣਾ ਇਹੀ ਚਾਹੁੰਦੇ ਹਾਂ ਵੀ ਅਸੀਂ ਆਪਣੀ ਰੂਟੀਨ ਦੀ ਕਾਰਵਾਈ ਕਰ ਰਹੇ ਹਾਂ। ਅੱਜ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਵੀ ਰਵੀ ਮੈਡੀਕੋਜ਼ ਵਾਲਾ ਆਪਣੀ ਦੁਕਾਨ ਦੇ ਵਿੱਚ ਨਸ਼ੀਲੀਆਂ ਗੋਲੀਆਂ, ਕੈਪਸੂਲ ਵੇਚਦਾ ਬਿਨਾਂ ਬਿੱਲ ਤੇ ਲਿਆ ਕੇ। ਅਸੀਂ ਡਰੱਗ ਇੰਸਪੈਕਟਰ ਨੂੰ, ਮੈਡਮ ਨੂੰ ਨਾਲ ਲੈ ਕੇ ਇੱਥੇ ਰੇਡ ਕਰਿਆ। ਰੇਡ ਕਰਕੇ ਇਹਦੇ ਕੋਲੋਂ 1240 ਦੇ ਕਰੀਬ ਗੋਲੀਆਂ ਤੇ 4260 ਕੈਪਸੂਲ ਜਿਹੜੇ ਆ, ਉਹ ਅਸੀਂ ਇਹਦੇ ਕੋਲ ਰਿਕਵਰ ਕਰੇ ਆ। ਇਹਦੇ ਖਿਲਾਫ FIR ਦਰਜ ਹੋ ਰਹੀ ਆ। ਸੈਕੰਡ ਇਹ ਆ ਵੀ ਇਹ ਦੂਸਰੀ ਵਾਰੀ ਇਹਦੇ ਤੇ ਇਹ NDPS ਦਾ ਪਰਚਾ ਦਰਜ ਹੋਇਆ ਔਰ ਇਹਦੀ ਜਿਹੜੀ ਹੈ ਲਾਇਸੈਂਸ ਕੈਂਸਲ ਕਰਾਇਆ ਜਾਏਗਾ ਤੇ ਦੁਕਾਨ ਵੀ ਸੀਲ ਕਰਾਈ ਜਾਏਗੀ। ਤੇ ਸੈਕੰਡ ਜਿਹੜਾ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਉਹ ਇਹੀ ਹੈ ਵੀ ਜਿਹੜੇ ਲੋਕ ਇਹ ਕੰਮ ਕਰਨੋਂ ਨਹੀਂ ਹਟਦੇ, ਉਹਨਾਂ ਵਾਸਤੇ ਵਾਰਨਿੰਗ ਹੈ ਵੀ ਜਾਂ ਤਾਂ ਕੰਮ ਛੱਡ ਦਿਓ ਜਾਂ ਇਲਾਕਾ ਛੱਡ ਦਿਓ, ਨਹੀਂ ਲਿਹਾਜ਼ ਕਿਸੇ ਦਾ ਨਹੀਂ ਹੋਣਾ।
ਔਰ ਜਿਹੜੇ ਨਸ਼ੇ ਕਰਦੇ ਬੱਚੇ, ਉਹਨਾਂ ਨੂੰ ਇਹ ਕਹਿੰਦੇ ਵੀ ਆਪਣਾ ਫਿਜ਼ੀਕਲ ਐਕਸਰਸਾਈਜ਼ ਕਰੋ, ਗੁਰਦੁਆਰਾ ਸਾਹਿਬ ਮੰਦਿਰ ਜਾ ਕੇ ਸੇਵਾ ਕਰੋ, ਚੰਗੇ ਆਚਰਣ 'ਚ ਰਹੋ ਤੇ ਨਸ਼ੇ ਤੋਂ ਦੂਰ ਰਹੋ। ਪੰਜਾਬ ਦਾ ਨਾਂ ਸੂਰਬੀਰਾਂ ਦਾ ਹੈ, ਇਸ ਕਰਕੇ ਉਹਨੂੰ ਸੂਰਬੀਰਾਂ 'ਚ ਹੀ ਰੱਖੋ। ਧੰਨਵਾਦ।
ਪਿੰਡ ਹੈ ਜੀ ਇਹ?
ਇਹ ਮਾਨਯੋਗ FDA commissioner doctor Abhinav Trikha ਅਤੇ ਪੰਜਾਬ ਸਰਕਾਰ ਦੇ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਦੇ DC Barnala ਤੇ SSP Barnala ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਂਝੇ ਤੌਰ 'ਤੇ ਪੁਲਿਸ ਵਿਭਾਗ ਤੇ ਸਿਹਤ ਵਿਭਾਗ ਦੇ ਡਰੱਗ ਡਿਪਾਰਟਮੈਂਟ ਵੱਲੋਂ ਚੈਕਿੰਗ ਕੀਤੀ ਗਈ ਸੀ। ਪਿੰਡ ਧੌਲਾ ਹੈਗਾ ਇਹ, ਇੱਥੇ ਇਨਫੋਰਮੇਸ਼ਨ ਸੀ ਕਿ ਇਹ ਜਿਹੜਾ ਮੈਡੀਕਲ ਸਟੋਰ ਆ ਉਹ ਗਲਤ ਮੈਡੀਸਨ ਜਿਹੜਾ ਹੈਗਾ ਦੇ ਰਿਹਾ ਹੈਗਾ, ਤਾਂ ਸਾਂਝੇ ਤੌਰ 'ਤੇ ਅਸੀਂ ਚੈਕਿੰਗ ਕਰਕੇ ਇਹ ਤੋਂ ਜਿਹੜੀਆਂ ਕਿ ਨਸ਼ੇ ਵਜੋਂ ਯੂਜ਼ ਹੁੰਦੀਆਂ ਨੇ ਮੈਡੀਸਨ, ਉਹਨਾਂ ਦੀ ਅਸੀਂ ਰਿਕਵਰੀ ਕੀਤੀ ਆ ਅਤੇ ਮੌਕੇ 'ਤੇ ਹੀ ਜਿਹੜੀ ਮੈਡੀਕਲ ਸਟੋਰ ਆ ਉਹਨੂੰ ਸੀਲ ਕਰਕੇ ਬੰਦ ਕੀਤਾ ਗਾ ਤਾਂ ਕਿ ਹੋਰ ਅੱਗੇ ਇਹ ਜਿਹੜੀਆਂ ਕੋਈ ਮੈਡੀਸਨ ਨੇ ਕੋਈ ਫੇਰਬਦਲ ਇਹਨਾਂ ਵਿੱਚ ਨਾ ਕਰ ਸਕੇ।
ਮੈਮ, ਕੀ ਕੁਝ ਬਰਾਮਦ ਕੀਤਾ ਹੈ? ਕਿਹੜੀਆਂ ਨਸ਼ੀਲੀਆਂ ਗੋਲੀਆਂ ਕਿੰਨੀ ਮਾਤਰਾ ਵਿੱਚ ਫੜੀਆਂ ਗਈਆਂ ਹੈਗੀਆਂ?
ਇਹਦੇ ਕੋਲ 1200 ਦੇ ਲਗਭਗ ਟਰੈਮਾਡੋਲ ਕੈਪਸੂਲ ਗੋਲੀਆਂ ਮਿਲੀਆਂ ਨੇ ਅਤੇ 4200 ਦੇ ਲਗਭਗ ਕੈਪਸੂਲ ਮਿਲੇ ਨੇ ਪ੍ਰੀਗਾਬਾਲਿਨ 300, ਜਿਹੜੇ ਕਿ DC madam ਵੱਲੋਂ ਬੈਨ ਕੀਤੇ ਗਏ ਨੇ ਜ਼ਿਲ੍ਹਾ ਬਰਨਾਲਾ ਦੇ ਵਿੱਚ।
ਕੀ ਹਦਾਇਤ ਕਰਨਾ ਚਾਹੁੰਦੇ ਹੋ ਜੀ?
ਇਹੀ ਆ ਵੀ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਆ ਉਹ ਇਹਨਾਂ ਨਸ਼ਿਆਂ ਨਾਲ ਖਰਾਬ ਹੋ ਰਹੀ ਹੈ। ਇਹ ਜਿਹੜੇ ਦੁਕਾਨਦਾਰ ਨੇ ਜਾਂ ਕੋਈ ਵੀ ਵਿਅਕਤੀ ਆ, ਨਾ ਹੀ ਇਹਨਾਂ ਦਾ ਯੂਜ਼ ਕਰੇ ਅਤੇ ਨਾ ਹੀ ਇਹਨਾਂ ਦੀ ਸੇਲ ਪਰਚੇਜ਼ ਜਿਹੜੀ ਹੈਗੀ ਆ ਇਹਨਾਂ ਨਸ਼ਿਆਂ ਦੀ ਨਾ ਕਰੇ, ਤਾਂ ਕਿ ਜਿਹੜਾ ਭਵਿੱਖ ਹੈਗਾ ਉਹ ਬੱਚਿਆਂ ਦਾ ਨਾ ਖਰਾਬ ਹੋ ਸਕੇ।
ਮੈਮ, ਹੋਰ ਵੀ ਇਨਕੇ ਮੈਡੀਕਲ ਦੁਕਾਨਾਂ ਤੇ ਜਿਹੜੀ ਵਿਕਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਦੀ ਜਿਹੜੀ ਅਗਰ ਕੋਈ ਸ਼ਿਕਾਇਤ ਕਰਦਾ ਗਾ ਜਾਂ ਹੋਰ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਆ, ਮੈਡੀਕਲ ਸਟੋਰਸ ਦੀ ਚੈਕਿੰਗ ਕੀਤੀ ਜਾਏਗੀ ਔਰ ਅਗਰ ਕੋਈ ਗਲਤ ਕੰਮ ਕਰ ਰਿਹਾ ਹੈਗਾ, ਇਹੋ ਜਿਹੀਆਂ ਨਸ਼ੇ ਵਜੋਂ ਯੂਜ਼ ਹੋਣ ਵਾਲੀਆਂ ਮੈਡੀਸਨ ਵੇਚ ਰਿਹਾ ਹੈਗਾ, ਉਹਨਾਂ ਦਾ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਕੀਤੀ ਜਾਏਗੀ।
ਇਹ ਸੀਲ ਕਰ ਦਿੱਤਾ ਗਿਆ ਜੀ?
ਇਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਗਿਆ ਮੈਮ?
ਹਾਲੀ ਕੈਂਸਲ ਨਹੀਂ ਹੋਇਆ, ਇਸ ਸੰਬੰਧੀ ਉੱਚ ਅਧਿਕਾਰੀਆਂ ਨੂੰ ਲਿਖਿਆ ਜਾਏਗਾ, ਪਰ ਜਿਹੜੀ ਦੁਕਾਨ ਆ ਉਹ ਮੌਕੇ 'ਤੇ ਸੀਲ ਕੀਤੀ ਗਈ ਹੈ।